ਪਿੱਛੇ ਆ ਗਿਆ, ਪਿੱਛੇ ਆ ਗਿਆ, ਪਿੱਛੇ।
ਅੱਜ ਸਵੇਰ ਦੀ ਗੱਲ ਹੈ, 5:30 ਵਜੇ ਮੇਰੀ ਬੈਲ ਮਾਰੀ, ਮੈਂ ਬਾਹਰ ਆਇਆ ਤੇ ਦੇਖਿਆ 40 ਤੋਂ 50 ਆਦਮੀ ਸਿਵਲ ਦੇ ਔਰ ਕੁਝ ਪੰਜਾਬ ਦੇ ਪੁਲਿਸ ਦੇ ਮੁਲਾਜ਼ਮ ਆ ਕੇ ਮੇਰਾ ਬੂਹਾ ਖੋਲ੍ਹਿਆ। ਮੈਨੂੰ ਕਹਿੰਦੇ ਵੀ ਹਾਂਜੀ ਦੱਸੋ ਜੀ, ਮਨਦੀਪ ਕੌਣ ਹੈ? ਮੈਂ ਵੀ ਮਨਦੀਪ ਮੇਰਾ ਭਤੀਜਾ ਹੈ, ਉਹ ਪਿੰਡ ਰਹਿੰਦਾ ਮੱਲਵਾਲ। ਤੇ ਉਹ ਕੀ ਕੰਮ ਕਰਦਾ? ਮੈਂ ਕਿਹਾ ਉਹ ਤਾਜ ਰੈਸਟੋਰੈਂਟ ਚਲਾਉਂਦਾ। ਤੇ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਮੈਂ ਸਿਟੀ ਰਿਜ਼ੋਰਟ ਚਲਾਉਣਾ। ਤੇ ਮਨਦੀਪ ਕਿੱਥੇ ਮਿਲੇਗਾ? ਮੈਂ ਕਿਹਾ ਮਨਦੀਪ ਘਰ ਮਿਲੇਗਾ, ਮਨਦੀਪ ਤਾਂ ਮੇਰੇ ਕੋਲ ਰਹਿੰਦਾ ਨਹੀਂ। ਤੇ ਉਹ ਕਹਿੰਦੇ ਜੋ ਸਿਟੀ ਰਿਜ਼ੋਰਟ ਦੇ ਮਾਲਕ ਕੌਣ ਨੇ? ਮੈਂ ਕਿਹਾ ਜੀ ਮੈਂ ਆ। ਕਹਿੰਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇਹਦਾ ਮਾਲਕ ਮਨਦੀਪ ਸਿੰਘ ਹੈ। ਮੈਂ ਕਿਹਾ ਨਹੀਂ ਜੀ, ਮਨਦੀਪ ਸਿੰਘ ਇਹਦਾ ਮਾਲਕ ਨਹੀਂ ਹੈ, ਇਹਦਾ ਮਾਲਕ ਮੈਂ ਆ। ਤੇ ਉਸ ਤੋਂ ਬਾਅਦ ਵੀ ਮੈਨੂੰ, ਮੇਰੇ ਸਟਾਫ ਨੂੰ ਇਹਨਾਂ ਨੇ, ਮੇਰੇ ਸਟਾਫ ਨੂੰ ਦੇ ਸਾਰੇ ਮੋਬਾਈਲ ਫੋਨ ਰੱਖ ਕੇ ਤੇ ਸਾਰੇ ਪੈਲਸ ਦੀ ਤਲਾਸ਼ੀ ਲਈ ਇਹਨਾਂ ਨੇ। ਸਭ ਤਲਾਸ਼ੀ ਲੈਣ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਮਨਦੀਪ ਦਾ ਰਿਜ਼ੋਰਟ ਨਹੀਂ ਹੈ, ਤੇ ਇਹਨਾਂ ਨੇ ਫਿਰ ਵਾਪਸ ਮੈਨੂੰ ਕਹਿੰਦੇ ਵੀ ਸੌਰੀ, ਸਾਨੂੰ ਗਲਤ ਇਨਫੋਰਮੇਸ਼ਨ ਮਿਲੀ ਹੈ ਵੀ ਪਰ ਮੈਂ ਕਿਹਾ ਜੇ ਲੋੜ ਹੈ ਤੇ ਮੈਂ ਤੁਹਾਡੇ ਨਾਲ ਮਨਦੀਪ ਦੇ ਨਾਲ ਪਿੰਡ ਚਲੇ ਜਾਣਾ। ਨਹੀਂ, ਕਹਿੰਦੇ ਸਾਡੀ ਟੀਮ, ਇੱਕ ਟੀਮ ਆਲਰੇਡੀ ਉੱਥੇ ਪਹਿਲਾਂ ਪਹੁੰਚੀ ਵੀ ਹੈ ਤੇ ਉਹ ਉੱਥੇ ਇਨਵੈਸਟੀਗੇਸ਼ਨ ਕਰ ਰਹੀ ਹੈ, ਤੁਸੀਂ ਆਰਾਮ ਕਰੋ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਟੈਨਸ਼ਨ ਲੈਣ ਦੀ ਲੋੜ ਤਾਂ ਹੈ। ਫਿਰ ਮੈਂ ਉਹਨਾਂ ਦੇ ਨਾਲ ਇੱਥੇ ਤਾਜ ਹੋਟਲ ਆ ਗਿਆ। ਉਹਨਾਂ ਨੇ ਤਾਜ ਹੋਟਲ ਦੀ ਸਾਰੇ ਦੀ ਟੋਟਲ ਤਲਾਸ਼ੀ ਲਈ 2 ਘੰਟੇ ਲਗਾ ਕੇ। ਫਿਰ ਮੈਨੂੰ ਪਤਾ ਲੱਗਾ ਵੀ ਪਿੰਡ ਵੀ ਇਹਨਾਂ ਨੇ 2-2.5 ਘੰਟੇ ਸਾਰੇ ਘਰ ਦੀ ਤਲਾਸ਼ੀ ਲਈ ਹੈ। ਅਸੀਂ ਵਾਰ-ਵਾਰ ਪੁੱਛਣ ਤੇ ਵੀ ਸਾਨੂੰ ਦੱਸੋ ਵੀ ਤੁਹਾਨੂੰ ਕੀ ਇੰਟੀਮੇਸ਼ਨ ਹੈ, ਤੁਸੀਂ ਕਿਸ ਆਧਾਰ ਤੇ ਸਾਡੇ ਘਰ ਦੀ ਤਲਾਸ਼ੀ ਲੈ ਰਹੇ ਹੋ? ਬਸ ਸਾਡੇ ਕੋਲ ਪ੍ਰੂਫ ਨੇ, ਅਸੀਂ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਕੋਈ ਉਹਨਾਂ ਸਾਨੂੰ ਪ੍ਰੂਫ ਨਹੀਂ ਦਿਖਾਇਆ। ਸਾਡੇ ਘਰ ਦੀ ਫੁੱਲ ਤਲਾਸ਼ੀ, ਸਾਡੇ ਪੈਲਸ ਦੀ ਤਲਾਸ਼ੀ, ਸਾਡੇ ਘਰ ਦੇ ਬੂਹੇ, ਮੇਰੀ ਕਲੋਨੀ ਦੇ ਬਾਹਰ ਗੱਡੀਆਂ, ਪੈਲਸ ਦੇ ਵਿੱਚ ਗੱਡੀਆਂ, ਉਹ ਪਿੰਡ ਦੇ ਵਿੱਚ ਗੱਡੀਆਂ, ਜਿਵੇਂ ਕਿ ਅਸੀਂ ਕਿੱਡੇ ਵੱਡੇ ਵੱਡੇ ਕੋਈ ਗਲਤ ਕੰਮ ਕਰਨ ਵਾਲੇ ਹੁੰਦੇ ਆ ਵੀ ਐਦਾਂ ਕਰਕੇ ਸਾਡੀ ਇਹਨਾਂ ਨੇ ਸਵੇਰ 4 ਵਜੇ ਤੋਂ ਲੈ ਕੇ 9 ਵਜੇ ਤੀਕ ਇਹਨਾਂ ਨੇ ਪੂਰੀ ਸਾਡੇ ਘਰ ਦੀ ਤਲਾਸ਼ੀ ਲਈ। ਸਾਨੂੰ ਕੋਈ ਇੰਟੀਮੇਸ਼ਨ ਦਿੱਤੀ, ਤੁਹਾਨੂੰ ਕਿਹਨੇ ਭੇਜਿਆ ਹੈ, ਕਿੱਥੋਂ ਤੁਸੀਂ ਆਏ ਹੋ, ਕਿਉਂ ਆਏ ਹੋ, ਕੀ ਬਸ ਤੁਹਾਡੇ ਲਿੰਕ ਨੇ, ਤੁਹਾਡੇ ਫੋਨ ਤੇ ਕਾਲਾਂ ਆਉਂਦੀਆਂ ਨੇ। ਸਾਨੂੰ ਤਾਂ ਦਿਹਾੜੀ 'ਚ 200 ਕਾਲ ਆਉਂਦੀ ਹੈ ਤੇ ਜੀ ਕੀ ਉਹ ਸਾਰੇ ਸਮਗਲਰ ਨੇ ਕਿ ਸਾਨੂੰ ਕੀ ਪਤਾ? ਜੇ ਅਸੀਂ ਕਿਸੇ ਨਾਲ ਕੋਈ ਬੈਕ ਕਾਲ ਕੀਤੀ ਹੈ ਜਾਂ ਅਸੀਂ ਕਿਸੇ ਨਾਲ ਕੋਈ ਦੁਬਾਰਾ ਗੱਲਬਾਤ ਕੀਤੀ ਤਾਂ ਸਾਨੂੰ ਦੱਸਿਆ ਜਾਵੇ, ਪਰ ਸਾਡੇ ਨਾਲ ਇਦਾਂ ਨਾ ਕਰੋ ਤੁਸੀਂ ਜੋ ਕੁਝ ਕਰ ਰਹੇ ਹੋ। ਉਹ ਕਹਿੰਦੇ ਵੀ ਮੇਰੇ ਭਤੀਜੇ ਦਾ ਫੋਨ ਉਹ ਸਾਰਾ ਲੈ ਗਏ। ਕਹਿੰਦੇ ਤੁਸੀਂ ਸਾਡੀ ਜੋ ਵੈਬਸਾਈਟ ਹੈਗੀ ਏ ਉਹਤੇ ਗੱਲ ਕਰ ਲਓ, ਉਹ ਤੁਸੀਂ ਕੋਰਟ 'ਚ ਜਾ ਕੇ ਆਪਦਾ ਫੋਨ ਲੈ ਲਓ।
ਇਹ ਕਿੱਥੋਂ ਆਏ ਹੈਗੇ ਸੀ?
ਇਹ ਜੀ ਹਾਂ, NIA team ਸੀ ਇਹ, ਕੋਈ ਦੱਸਦੇ ਦਿੱਲੀ ਤੋਂ ਆਏ ਨੇ, ਕੁਝ ਨਾਲ ਲੋਕਲ ਪੁਲਿਸ ਸੀ, ਕੁਝ ਨਾਲ ਡੀਸੀ ਪੁਲਿਸ, ਡੀਸੀ ਦਫ਼ਤਰ ਦੇ ਕਰਮਚਾਰੀ ਸੀ ਕੁਝ ਨਾਲ।
ਤਾਂ ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ ਜਿਹੜੀ ਕੀਤੀ ਗਈ ਹੈ ਉਹਨਾਂ ਵੱਲੋਂ?
ਦੇਖਣਾ ਕਿ ਇਹ ਐਡੀ ਵੱਡੀ NIA, ਐਡੀ ਵੱਡੀ ਇੰਟੈਲੀਜੈਂਸੀ ਨੂੰ ਬਿਨਾਂ ਕਿਸੇ ਆਧਾਰ ਤੇ, ਬਿਨਾਂ ਕਿਸੇ ਪ੍ਰੂਫ ਦੇ, ਬਿਨਾਂ ਕਿਸੇ ਗਵਾਹ ਦੇ, ਕਿਸੇ ਦੇ ਘਰ ਦੀ ਆ ਕੇ ਤਲਾਸ਼ੀ ਲਈ ਜਾਣੀ ਨਾ ਕੁਝ ਦੱਸਣਾ ਨਾ ਕਰਨਾ, ਇਹ ਤਾਂ ਬਿਲਕੁਲ ਗੁੰਡਾਗਰਦੀ, ਇਹ ਤਾਂ ਸਰਕਾਰ ਦੀ ਬਿਲਕੁਲ ਗੁੰਡਾਗਰਦੀ ਹੈ। ਅਸੀਂ ਸਾਬਕਾ ਸਰਪੰਚ ਰਹੇ ਹਾਂ ਪਿੰਡ ਦੇ, ਅਸੀਂ ਅੱਜ ਮੋਹਤਬਰ ਬੰਦੇ ਆ। ਇੱਕ ਸਾਡੇ ਬੂਹੇ ਅੱਗੇ ਲਿਆ ਕੇ 100-100 ਗੱਡੀ ਖਿਲਾਰ ਕੇ, ਲੇਡੀ ਪੁਲਿਸ ਖਿਲਾਰ ਕੇ, ਸਿਵਲ ਪੁਲਿਸ ਖਿਲਾਰ ਕੇ, ਜਿਵੇਂ ਕੋਈ ਅਸੀਂ ਕਿੱਡੇ ਵੱਡੇ ਕ੍ਰਾਈਮ ਵਾਲੇ ਹੁੰਦੇ ਆ। ਸਾਡਾ ਰਿਕਾਰਡ ਵੇਖੋ, ਸਾਡਾ ਥਾਣੇ ਰਿਕਾਰਡ ਚੈੱਕ ਕਰੋ, ਸਾਡਾ ਇਲਾਕੇ 'ਚੋਂ ਰਿਕਾਰਡ ਚੈੱਕ ਕਰੋ ਕਿ ਇੱਕ ਆਮ ਸ਼ਰੀਫ ਬੰਦੇ ਦੇ ਘਰ ਤੇ ਆ ਕੇ ਤੁਸੀਂ ਹਾਲਾਤ ਖਰਾਬ ਕਰਦੇ ਪਏ ਹੋ ਵੀ ਤੁਸੀਂ ਫਿਰ ਕੁਝ ਦੱਸ ਨਹੀਂ ਰਹੇ, ਕੁਝ ਬੋਲ ਨਹੀਂ ਰਹੇ। ਅਸੀਂ ਵਾਰ-ਵਾਰ ਪੁੱਛ ਰਹੇ ਹਾਂ ਵੀ ਦੱਸੋ ਕੀ ਗੱਲ ਹੈ, ਵੀ ਸਾਨੂੰ ਕੁਝ ਦੱਸੋ, ਸਾਥੋਂ ਕੁਝ ਪੁੱਛੋ, ਸਾਥੋਂ ਕੋਈ ਜਵਾਬ ਪੁੱਛੋ ਵੀ ਕੀ ਗੱਲ ਕੀ ਹੈ। ਬਸ ਇੱਕੋ ਹੀ ਗੱਲ, ਸਾਰੇ ਘਰ ਦੀ ਤਲਾਸ਼ੀ, ਤਲਾਸ਼ੀ, ਤਲਾਸ਼ੀ। ਕੋਈ ਸਾਨੂੰ ਦੱਸਿਆ ਵੀ ਤੁਹਾਨੂੰ ਜਗਜੀਤ ਸਿੰਘ ਸੰਧੂ ਦੇ ਫੋਨ ਆਉਂਦੇ ਆ, ਤੁਹਾਨੂੰ ਇੱਥੋਂ ਫੋਨ ਆਉਂਦੇ ਆ। ਇਹ ਸਾਨੂੰ ਤਾਂ ਸਾਰੀ ਦਿਹਾੜੀ ਫੋਨ ਆਉਂਦੇ ਆ, ਸਾਨੂੰ ਤਾਂ ਸਾਰੀ ਦਿਹਾੜੀ ਫੋਨ ਆਉਂਦੇ ਆ। ਹਾਂ, ਕਿਉਂਕਿ ਸਾਡਾ ਬਿਜ਼ਨਸ ਹੈ, ਸਾਡਾ ਹੋਟਲ ਬਿਜ਼ਨਸ ਹੈ, ਸਾਡਾ ਪੈਲਸ ਹੈ, ਸਾਡੇ ਰਿਜ਼ੋਰਟ ਨੇ, ਸਾਡੇ ਕਸਟਮਰ ਨੇ ਸਾਡੇ, ਸਾਨੂੰ ਬਾਰ-ਬਾਰ ਫੋਨ ਸਾਰੇ ਆਉਂਦੇ ਆ। ਹਾਂ, ਸਾਨੂੰ ਜਾਂ ਅਸੀਂ ਕਿਸੇ ਨੂੰ ਰਿਪਲਾਈ ਕੀਤਾ ਹੋਵੇ, ਕਿਸੇ ਨਾਲ ਕਾਲਿੰਗ ਕੀਤੀ ਹੋਵੇ ਕੋਈ, ਹਾਂ, ਸਾਨੂੰ ਕੁਝ ਤਾਂ ਦੱਸਿਆ ਜਾਵੇ। ਪਰ ਬਿਨਾਂ ਕੁਝ ਦੱਸੇ, ਬਿਨਾਂ ਕੁਝ ਕੀਤੇ ਇਹਨਾਂ ਨੇ 2 ਘੰਟੇ ਸਾਨੂੰ ਹਰਾਸਮੈਂਟ ਤੇ ਔਰ ਫੋਨ ਨਾਲ ਲੈ ਗਏ ਆ। ਫੋਨ ਦੇ ਵਿੱਚ ਸਾਡਾ ਸਾਰਾ ਡਾਟਾ, ਸਾਡਾ ਬਿਜ਼ਨਸ ਦਾ ਸਾਰਾ ਲੈਣ ਦੇਣ ਹੈ, ਉਹਦੇ ਵਿੱਚ ਸਾਰੇ ਮੈਸੇਜ ਨੇ, ਉਹ ਸਾਰਾ ਉਹਨੂੰ ਬਲੌਕ ਕਰਤਾ। ਅੱਜ ਸਾਨੂੰ ਪ੍ਰੋਬਲਮ ਆ ਰਹੀ ਹੈ, ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਇਹਨੂੰ ਕੀ ਲੈਣਾ ਕੀ ਦੇਣਾ। ਮੋਬਾਈਲ ਦੇ ਵਿੱਚ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਸਾਰਾ ਕੁਝ ਮੋਬਾਈਲ ਦੇ ਵਿੱਚ ਹੁੰਦਾ ਹੈ। ਤੇ ਸੋ ਇਹ ਅੱਜ ਸਾਡੇ ਨਾਲ ਸੁਬਾਹ ਸਾਡੇ ਨਾਲ ਪ੍ਰਸ਼ਾਸਨ ਨੇ ਜੋ ਇਹ NIA ਦੀ ਟੀਮ ਨੇ ਬਹੁਤ ਮਾੜਾ ਕੀਤਾ ਹੈ। ਸਾਨੂੰ ਬਿਨਾਂ ਦੱਸੇ, ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਗੱਲ ਦੇ ਹਰਾਸਮੈਂਟ ਕੀਤਾ ਹੈ। ਸਾਨੂੰ ਇਲਾਕੇ ਦੇ ਵਿੱਚ ਬਦਨਾਮ ਕੀਤਾ ਹੈ। ਸਾਨੂੰ ਸਾਡੇ ਸੋਸ਼ਲ ਮੀਡੀਆ ਤੇ ਸਾਡੇ ਮੈਰਿਡ ਨੇ, ਸਾਡੇ ਬੱਚੇ, ਸਾਡੇ ਬਹੁਤ ਸਾਰੇ, ਮੇਰੀ ਗੁੜੀਆ ਦਾ ਕੈਨੇਡਾ ਤੋਂ ਮੈਨੂੰ ਫੋਨ ਆ ਰਿਹਾ, ਪਾਪਾ ਕੀ ਹੋ ਗਿਆ? ਸਾਨੂੰ ਦੱਸਿਆ ਜਾਵੇ, ਸਾਨੂੰ ਲੋਕਲ ਪੁਲਿਸ ਵੱਲੋਂ, ਸਾਨੂੰ SSP ਵੱਲੋਂ, ਸਾਨੂੰ DC ਵੱਲੋਂ, ਸਾਨੂੰ NIA ਦੇ ਵੱਲੋਂ ਸਾਨੂੰ ਦੱਸਿਆ ਜਾਵੇ ਕੀ ਕੀ ਗੱਲ ਹੈ, ਕਿਉਂ ਤੁਹਾਨੂੰ ਹਰਾਸਮੈਂਟ ਕੀਤਾ ਗਿਆ, ਜੇ ਸਾਨੂੰ ਇਸ ਚੀਜ਼ ਦਾ ਨਿਆਂ ਦਿੱਤਾ ਜਾਵੇ। ਮੇਰਾ ਨਾਮ ਜੀ ਸਰਦੂਲ ਸੰਧੂ। ਹਾਂ।
ਕੀ ਸਰ, ਇਹ ਮਾਮਲਾ ਕੀ ਹੋਇਆ ਤੁਹਾਡਾ?
ਸਰ, ਇਹ ਰੇਡ ਅੱਜ ਮੇਰੇ ਘਰ ਪਿੰਡ ਮੱਲਵਾਲ ਜਦੀਦ ਵਿਖੇ ਹੋਈ ਹੈ ਤੇ ਸਰ, ਇਹ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈ ਤੇ ਉਹਨਾਂ ਨੇ ਘਰ ਦੇ ਵਿੱਚ ਸਾਰੇ ਤਲਾਸ਼ੀ ਲਈ ਹੈ ਤੇ ਮੇਰਾ ਫੋਨ ਵੀ ਚੈੱਕ ਕੀਤਾ, ਸਾਰਾ ਫੋਨ ਬਕਾਇਦਾ ਨਾਲ ਲੈ ਗਏ ਨੇ ਤੇ ਹੋਰ ਮੇਰਾ ਲੈਪਟਾਪ ਵਗੈਰਾ ਵੀ ਚੈੱਕ ਕੀਤਾ ਤੇ CCTV ਵਗੈਰਾ ਘਰ ਦੇ ਚੈੱਕ ਕੀਤੇ ਨੇ ਤੇ ਕੁਝ ਉਹਨਾਂ ਨੂੰ ਮਿਲਿਆ ਨਹੀਂ, ਬਟ ਉਹ ਕਹਿੰਦੇ ਸਾਡੇ ਕੋਲ ਕੋਈ ਇਨਪੁਟ ਹੈ ਤੁਹਾਡਾ ਤੇ ਬਾਕੀ ਹੁਣ ਕਹਿੰਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਕਰਕੇ ਤੁਹਾਨੂੰ ਇਨਵੈਸਟੀਗੇਸ਼ਨ ਫਿਰ ਪ੍ਰੋਪਰ ਦੱਸ ਦਾਂਗੇ ਕੀ ਮਸਲਾ ਹੈ।
ਕੀ ਮਤਲਬ ਕਹਿ ਰਹੇ ਹੈਗੇ ਸੀ, ਕੀ ਐਲੀਗੇਸ਼ਨ ਸੀਗੇ ਤੁਹਾਡੇ?
ਕਹਿੰਦੇ ਸੀ ਕਿ ਤੁਹਾਡੇ ਪਾਕਿਸਤਾਨ ਤੋਂ ਕਾਲ ਤੁਹਾਡੇ ਫੋਨ ਤੋਂ ਹੋਈ ਆ ਤੇ ਮੈਂ ਤਾਂ ਕਹਿਣਾ ਚਾਹ ਰਿਹਾ ਕਿ ਪਿਛਲੇ 5 ਸਾਲ ਤੋਂ ਕੋਈ ਮੈਂ ਆਪਣੇ ਫੋਨ ਤੋਂ ਕੋਈ ਕਾਲ ਪਾਕਿਸਤਾਨ ਨਹੀਂ ਕੀਤੀ ਤੇ ਨਾ ਕੋਈ ਮੈਂ ਪਾਕਿਸਤਾਨ ਗਿਆ, ਨਾ ਮੇਰੀ ਫੈਮਿਲੀ 'ਚ ਕੋਈ ਪਿਛਲੇ 5 ਸਾਲ ਤੋਂ ਪਾਕਿਸਤਾਨ ਗਿਆ। 2019 ਦੇ ਵਿੱਚ ਪਾਕਿਸਤਾਨ ਗਿਆ ਸੀ ਮੇਰੇ ਫਾਦਰ ਸਾਹਿਬ ਨਵੰਬਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਤੇ ਪਾਕਿਸਤਾਨ ਲਾਹੌਰ ਗਏ ਸੀਗੇ। ਉਸ ਤੋਂ ਬਾਅਦ ਨਹੀਂ ਕੋਈ ਗਿਆ ਤੇ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਲੇਟੈਸਟ ਇਨਪੁਟ ਮਿਲਿਆ ਜਾਂ ਕੀ ਇਹਨਾਂ ਨੂੰ ਗਲਤਫਹਿਮੀ ਹੋਈ ਆ ਤੇ ਉਹ ਇਨਵੈਸਟੀਗੇਸ਼ਨ ਕਰਕੇ ਦੱਸ ਦੇਣਗੇ।